ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸ਼ੁਕਰੀਆ। ਮੇਰਾ ਨਾਮ ਸੋਨੀਆ ਸ਼ਰਮਾ, ਮੈਂ BBMB DAV school ਵਿੱਚ ਕਾਮਰਸ ਲੈਕਚਰਰ ਹੈ। ਬੇਟਾ ਅਭਿਨਵ ਮਿਸ਼ਰਾ, ਜੋ ਕਿ BBMB school ਵਿੱਚ ਹੀ LKG ਤੋਂ 10th ਤੱਕ ਪੜ੍ਹਿਆ। ਬਹੁਤ ਛੋਟਾ ਸੀ, LKG 1 2 ਤੋਂ ਹੀ ਦੇਖੋ ਤਾਂ ਇਹਦੇ ਵਿੱਚ ਇੱਕ ਜਜ਼ਬਾ ਸੀ ਨਜ਼ਰ ਆਉਂਦਾ ਹੈ, ਪੈਟਰੀਓਟਿਕ ਪੋਇਮਸ ਬੋਲਦਾ ਸੀ ਤੇ ਇੱਕ ਨਜ਼ਰ ਆਉਂਦਾ ਸੀ, ਬਟ ਕਦੀ ਸੋਚਿਆ ਨਹੀਂ ਸੀ ਕਿ ਕਿਉਂਕਿ ਸਾਡੇ ਪਰਿਵਾਰ ਚੋਂ ਕੋਈ ਵੀ ਐਸਾ ਇਸ ਫੀਲਡ 'ਚ ਨਹੀਂ ਸੀ। ਬਟ 10th 'ਚ ਆ ਕੇ ਇਹਨੇ ਡਿਸਾਈਡ ਕੀਤਾ ਕਿ ਜਾਣਾ ਹੈ। 10th ਤੋਂ ਬਾਅਦ ਇਹਨੇ ਮਹਾਰਾਜਾ ਰਣਜੀਤ ਸਿੰਘ academy Mohali, Armed Forces Preparatory Institute ਤੋਂ SSB ਔਰ NDA ਦੀ ਤਿਆਰੀ ਕੀਤੀ। Then Khadakwasla NDA ਵਿੱਚ ਇਹਦੇ NDA clear ਕਰਕੇ, ਪਾਸ ਆਊਟ ਕਰਕੇ ਐਡਮਿਸ਼ਨ ਹੋਈ। ਉਸ ਤੋਂ ਬਾਅਦ ਇਹਦਾ ਫਲਾਈਂਗ ਦਾ ਹੀ ਸ਼ੌਕ ਸੀ ਕਿ ਇਹ ਡਿਫੈਂਸ ਤੇ ਤਾਂ ਜਾਣਾ ਹੈ, ਬਟ ਫਲਾਈਂਗ ਲਈ ਹੀ ਜਾਣਾ ਹੈ। ਔਰ then ਫਿਰ ਇਹ ਹੈਦਰਾਬਾਦ ਇੰਡੀਅਨ ਏਅਰ ਫੋਰਸ ਦੇ ਵਿੱਚ ਫਲਾਈਂਗ ਵਾਸਤੇ ਗਿਆ, ਜਿੱਥੇ ਇਹਨੂੰ ਫਾਈਟਰ ਮਿਲਿਆ। ਤੇ ਕੱਲ ਦੀ 14 ਤਰੀਕ ਨੂੰ POP ਸੀ, ਪਾਸਿੰਗ ਆਊਟ ਪਰੇਡ, ਜੋ ਅਸੀਂ ਅਟੈਂਡ ਕੀਤੀ। ਬਹੁਤ ਛੋਟਾ ਸੀ ਜਦੋਂ ਕਾਗਜ਼ ਦੇ ਜਹਾਜ਼ਾਂ ਨਾਲ ਖੇਲਦਾ ਸੀ, ਪਤਾ ਨਹੀਂ ਕਦੋਂ ਜਿੱਦ ਕਰ ਬੈਠਾ ਕਿ ਬੜਾ ਹੋ ਕੇ ਅਸਲੀ ਜਹਾਜ਼ ਉਡਾਣਾ ਹੈ ਤੇ ਪਾਇਲਟ ਬਣਨ ਦਾ ਉਹ ਸੁਪਨਾ ਦੇਖ ਬੈਠਾ, ਔਰ ਜੋ ਇਹਨੇ ਕੱਲ ਪੂਰਾ ਕਰਕੇ ਦਿਖਾਇਆ। ਔਰ ਬੀਇੰਗ ਪੇਰੈਂਟਸ ਉੱਥੇ ਜਾ ਕੇ ਇਸ ਤਰ੍ਹਾਂ ਦਾ ਇੱਕ ਜਜ਼ਬਾ ਮਿਲਣ ਨੂੰ, ਦੇਖਣ ਨੂੰ ਮਿਲਦਾ ਹੈ ਕਿ ਕੱਲ ਤੱਕ ਇਹ ਸਾਡੇ ਨਾਮ ਨਾਲ ਜਾਣਿਆ ਜਾਂਦਾ ਸੀ, ਅੱਜ ਅਸੀਂ ਇਹਦੇ ਨਾਮ ਨਾਲ ਜਾਣੇ ਜਾਂਦੇ ਹਾਂ। ਤੇ ਬਹੁਤ ਸਾਰੇ ਹੋਰ ਬੱਚਿਆਂ ਲਈ ਵੀ ਬਹੁਤ ਇੱਕ ਪ੍ਰੇਰਨਾ ਸਰੋਤ ਹੈ, ਕਿਉਂਕਿ ਅੱਜ ਦੇ ਬੱਚੇ ਕੋਈ ਮੋਬਾਈਲ 'ਚ ਬਿਜ਼ੀ ਹੈ, ਕੋਈ ਨਸ਼ਿਆਂ ਦੇ ਵਿੱਚ ਬਿਜ਼ੀ ਹੈ। ਉਹਨਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਇਸ ਤਰ੍ਹਾਂ ਦੇ ਐਗਜ਼ਾਮਪਲਸ ਦੇ ਥਰੂ ਕਿ ਤੁਸੀਂ ਆਪਣਾ ਇਸ ਫੀਲਡ ਵੱਲ, ਡਿਫੈਂਸ ਵੱਲ, ਆਪਣੇ ਦੇਸ਼ ਦੀ ਸੇਵਾ ਕਰੋ ਔਰ ਆਪਣੀ ਮਿਹਨਤ ਦੇ ਨਾਲ ਤੁਸੀਂ ਆਫੀਸਰ ਰੈਂਕ ਤੇ ਜਾਓ ਤੇ ਦੇਸ਼ ਦੀ ਸੇਵਾ ਲਈ ਤੁਹਾਨੂੰ ਮੌਕਾ ਮਿਲੇ। ਤੇ ਮੇਰਾ ਬੀਇੰਗ ਅ ਟੀਚਰ ਇਹ ਸੋਚਣਾ ਹੈ ਕਿ ਜਦੋਂ ਸਾਡੇ ਕੋਲ ਬੱਚੇ ਆਉਂਦੇ ਆ, ਪੇਰੈਂਟਸ ਸਾਡੇ ਕੋਲ ਭੇਜਦੇ ਆ ਇੱਕ ਬੜੇ ਵਿਸ਼ਵਾਸ ਦੇ ਨਾਲ, ਤੇ ਅਗਰ ਅਸੀਂ ਆਪਣੇ ਕੋਲ ਆਏ ਹੋਏ ਬੱਚਿਆਂ ਨੂੰ ਇਮਾਨਦਾਰੀ ਔਰ ਸਿੰਸੈਰਿਟੀ ਨਾਲ ਪੜ੍ਹਾਵਾਂਗੇ ਤੇ ਸਾਡੇ ਬੱਚੇ ਨੂੰ ਪਰਮਾਤਮਾ ਪੜ੍ਹਾਏਗਾ ਔਰ ਸੈਟਲ ਕਰੇਗਾ। ਔਰ ਇਹ ਪ੍ਰੂਵ ਹੋਇਆ ਹੈ। ਔਰ ਮੈਂ ਉਸ ਮਾਤਾ ਰਾਣੀ ਦੀ ਬਹੁਤ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਦੀ ਕਿਰਪਾ ਨਾਲ, ਸਾਡੇ ਘਰ ਦੇ ਬਜ਼ੁਰਗਾਂ ਨਾਲ ਔਰ ਜਿਹੜੇ ਸਕੂਲ ਦੇ ਵਿੱਚ ਗੁਰੂਆਂ ਨੇ ਪੜ੍ਹਾਇਆ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਔਰ ਇਸ ਬੱਚੇ ਦੀ ਕੜੀ ਮਿਹਨਤ, ਕਿਉਂਕਿ ਉਹ ਸਿਰਫ ਅਕੈਡਮਿਕ ਮਿਹਨਤ ਨਹੀਂ ਸੀ, ਫਿਜ਼ੀਕਲ, ਸ਼ਾਰੀਰਿਕ ਤੌਰ ਤੇ ਔਰ ਇਸ ਤਰ੍ਹਾਂ ਦੇ ਜਹਾਜ਼ਾਂ ਦੀ, ਅਲੱਗ-ਅਲੱਗ ਤਰ੍ਹਾਂ ਦੇ ਫਲਾਈਟਸ ਦੀ, ਫਾਈਟਰਸ ਦੀ ਉਹ ਕੜੀ ਮਿਹਨਤ ਤੋਂ ਬਾਅਦ ਇਹ ਸੰਭਵ ਹੋ ਪਾਇਆ, ਜੋ ਕਿ ਸਾਡੇ ਪਰਿਵਾਰ ਲਈ, ਜਿਸ ਨੇ ਸਾਡਾ ਨੰਗਲ ਦਾ ਨਾਮ ਬਲਕਿ ਦੇਸ਼ ਦਾ ਨਾਮ ਰੌਸ਼ਨ ਕੀਤਾ। ਸੰਤੋਸ਼ਗੜ੍ਹ ਤੋਂ ਅਸੀਂ ਹੈ ਤੇ ਸਾਡੇ ਪਿੰਡ ਦਾ ਨਾਮ, ਸਾਡੇ ਪੂਰੇ ਪਰਿਵਾਰ ਦਾ ਨਾਮ ਰੌਸ਼ਨ ਕੀਤਾ। ਮੇਰੇ ਕੋਲ ਸ਼ਾਇਦ ਪਹਿਲੀ ਵਾਰ ਹੈ ਕਿ ਮੇਰੇ ਕੋਲ ਸ਼ਬਦ ਨਹੀਂ ਹੈ ਇਸ ਚੀਜ਼ ਨੂੰ ਬਿਆਨ ਕਰਨ ਦੇ ਕਿ ਜੋ ਉਸ ਟਾਈਮ ਸਾਨੂੰ ਫੀਲਿੰਗ ਆਈ ਉੱਥੇ, ਇੱਕ ਇੰਨੀ ਪ੍ਰਾਊਡ ਮੋਮੈਂਟ ਸੀ। ਸਾਨੂੰ ਮੌਕਾ ਮਿਲਿਆ ਕਿ ਸਾਡੇ Air Chief Marshal Mister AP Singh, ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ, ਸਾਡੇ ਬੱਚੇ ਦੇ ਨਾਲ ਉਹਨਾਂ ਨੇ ਸਾਡੇ ਪੇਰੈਂਟਸ ਨੂੰ ਉਹਨਾਂ ਨੇ ਸਭ ਤੋਂ ਪਹਿਲੇ ਕ੍ਰੈਡਿਟ ਦਿੱਤਾ ਕਿ ਤੁਸੀਂ ਸਹੀ ਮੈਂਟੋਰ ਹੋ, ਜਿਨ੍ਹਾਂ ਨੇ ਸਭ ਤੋਂ ਪਹਿਲਾਂ, ਅੱਜ ਦੀ ਡੇਟ ਦੇ ਵਿੱਚ ਕੋਈ ਆਪਣਾ ਇਸ ਫੀਲਡ ਵਿੱਚ ਲਿਜਾਣ ਲਈ ਤਿਆਰ ਨਹੀਂ ਹੁੰਦਾ, ਕਿ ਤੁਸੀਂ ਆਪਣਾ ਸਟਰੋਂਗ ਬਣੇ ਔਰ ਆਪਣੇ ਬੱਚੇ ਨੂੰ ਇਸ ਫੀਲਡ 'ਚ ਭੇਜਿਆ। ਔਰ ਉੱਥੇ ਜਿਸ ਤਰ੍ਹਾਂ ਦੀ ਸਾਨੂੰ ਫੀਲਿੰਗ ਆਈ, ਉਹਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਹੀ ਥੋੜਾ ਹੈ।
ਜੀ ਤਪੱਸਿਆ ਸੀ। ਸਭ ਤੋਂ ਪਹਿਲਾਂ ਆਲ ਓਵਰ ਪੰਜਾਬ ਜਦੋਂ ਟੈਸਟ ਹੋਇਆ AFPI ਦਾ, 48 ਸੀਟਾਂ ਸੀ ਜਿਸ ਵਿੱਚ ਇਹਦੀ ਸਿਲੈਕਸ਼ਨ ਹੋਈ ਔਰ ਉੱਥੇ ਵੀ ਮੋਬਾਈਲ ਅਲਾਉਡ ਨਹੀਂ ਸੀ, ਮਿਲਣਾ ਅਲਾਉਡ ਨਹੀਂ ਸੀ ਔਰ ਕਿੰਨੇ ਕਿੰਨੇ ਦਿਨ ਅਸੀਂ ਆਪਣੇ ਵੱਲੋਂ ਫੋਨ ਨਹੀਂ ਕਰ ਸਕਦੇ, ਬੱਚਾ ਹੀ ਕਰ ਸਕਦਾ ਹੈ। ਕਿੰਨੇ ਕਿੰਨੇ ਦਿਨ ਹੋ ਜਾਂਦੇ ਸੀ। ਬੀਇੰਗ ਏ ਮਦਰ ਮੈਂ ਕਦੀ ਵੀ ਸ਼ਾਇਦ ਉੱਥੇ ਆਂਸੂ ਨਹੀਂ ਬਹਾਏ। ਇੱਕ ਸਟਰੋਂਗ ਮਦਰ ਬਣ ਕੇ ਸਭ ਤੋਂ ਪਹਿਲੇ ਉਹਦਾ ਸਾਥ ਦਿੱਤਾ। ਔਰ ਮੈਂ ਕੈਂਸਰ ਪੇਸ਼ੈਂਟ ਹੈ, ਲਾਸਟ ਸਟੇਜ ਕੈਂਸਰ ਪੇਸ਼ੈਂਟ ਹੈ ਮੈਂ, ਲੇਕਿਨ ਸਕੂਲ ਲਈ ਇੱਕ ਟੀਚਰ, 26 ਸਾਲ ਹੋ ਗਏ ਮੈਨੂੰ ਸਕੂਲ 'ਚ ਪੜ੍ਹਾਉਂਦੇ ਔਰ ਇਸ ਬੱਚੇ ਲਈ ਇੱਕ ਮਦਰ। ਮੇਰੇ ਨਾਲ ਸਕੂਲ ਜਾਂਦਾ ਸੀ ਪਰ 9 ਵਜੇ ਨੂੰ ਗੇਟ ਤੇ ਛੋੜਦੀ ਸੀ ਔਰ ਇੱਕ ਹੀ ਅਸੂਲ ਬਣਾਇਆ ਸੀ ਕਿ ਆਪਾਂ 3 ਵਜੇ ਮਿਲਾਂਗੇ। ਕਿ ਸਭ ਤੋਂ ਪਹਿਲਾਂ ਸਾਨੂੰ ਇੱਕ ਟੀਚਰ ਹੋਣ ਦੇ ਨਾਤੇ ਪਹਿਲੇ ਆਪਣੇ ਅਸੂਲ ਬਣਾਉਣੇ ਪੈਣਗੇ ਆਪਣੇ ਬੱਚੇ ਦੀ ਲਈ। ਇਹ ਨਹੀਂ ਕਿ ਮੇਰੇ ਸਕੂਲ 'ਚ ਪੜ੍ਹਦਾ ਤੇ ਉਹਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਐਗਜ਼ੈਂਪਸ਼ਨ ਹੋਏ। ਔਰ ਸ਼ਾਇਦ ਉਹੀ ਸਾਡਾ ਡਿਸਪਲਿਨ ਜੋ ਕਿ ਘਰ ਤੋਂ ਹੀ ਸ਼ੁਰੂਆਤ ਹੋਈ, ਜਿਸ ਦੀ ਸ਼ੁਰੂਆਤ ਅਸੀਂ ਆਪਣੇ ਘਰ ਤੋਂ ਕੀਤੀ, ਸ਼ਾਇਦ ਉਸ ਬੱਚੇ ਦੇ ਕੰਮ ਆਈ ਔਰ ਉਸ ਬੱਚੇ ਦੇ ਵਿੱਚ ਇਹ ਉਤਸ਼ਾਹ ਸੀ, ਜਜ਼ਬਾ ਸੀ ਔਰ ਇੱਕ ਡਿਸਪਲਿਨ ਲਾਈਫ ਜੀਣ ਦਾ ਜਜ਼ਬਾ ਸੀ। ਔਰ ਉਸ ਬੱਚੇ ਨੇ ਕੜੀ ਮਿਹਨਤ ਜੋ ਕਿ ਤਪੱਸਿਆ ਸੀ। ਸਾਡੇ ਕੋਈ ਵੀ ਘਰ ਵਿੱਚ ਅਸੀਂ ਸੈਲੀਬ੍ਰੇਸ਼ਨਸ ਕਰ ਰਹੇ ਹਾਂ, ਖੁਸ਼ੀ ਗਮੀ, ਪਰ ਉਸ ਬੱਚੇ ਨੇ ਕੋਈ ਉਹ ਅਟੈਂਡ ਨਹੀਂ ਕੀਤੀ ਔਰ ਉੱਥੇ ਰਹਿ ਕੇ ਉਹਨੇ ਆਪਣਾ ਪੂਰਾ ਟਾਈਮ ਬਿਤਾਇਆ ਔਰ ਕੜੀ ਮਿਹਨਤ ਦੇ ਨਾਲ ਜੋ ਫਿਜ਼ੀਕਲ ਟੈਸਟ ਹੈ ਬਹੁਤ ਮੁਸ਼ਕਿਲ ਹੈ, ਜਿਨ੍ਹਾਂ ਨੂੰ ਕਲੀਅਰ ਕੀਤਾ। ਅਸੀਂ ਸਿਰਫ ਉਹਨੂੰ ਮੋਟੀਵੇਟ ਕਰਦੇ ਸੀ ਕਿ you can do, nothing is impossible, you can do that. ਤੇ ਉਸੇ ਦਾ ਨਤੀਜਾ ਅੱਜ ਕਿ ਉਹ ਸਫਲ ਹੋਇਆ।
ਦੂਸਰੇ ਬੱਚਿਆਂ ਨੂੰ ਵੀ ਕੋਈ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਜੀ, ਮੈਂ ਆਪਣੇ ਜਿਸ ਤਰ੍ਹਾਂ ਮੈਂ ਦੱਸਿਆ ਕਿ ਮੈਂ ਸਕੂਲ 'ਚ ਵੀ ਪੜ੍ਹਾਉਂਦੀ ਹਾਂ ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਅਲੱਗ-ਅਲੱਗ ਕਲਾਸਿਸ ਵਿੱਚ ਜਦੋਂ ਮੈਂ ਜਾਵਾਂ ਔਰ ਮੇਰੀ ਆਪਣੀ ਕਲਾਸ ਵੀ ਪਲੱਸ 2, ਤਾਂ ਮੇਰੀ ਕਲਾਸ ਮੈਨੂੰ ਗੁੱਡ ਮਾਰਨਿੰਗ ਨਹੀਂ ਬੋਲਦੀ, ਜੈ ਹਿੰਦ ਮੈਡਮ। ਤੋ ਜੈ ਹਿੰਦ ਜੈ ਭਾਰਤ ਦਾ ਜਜ਼ਬਾ ਬੱਚਿਆਂ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ ਔਰ ਉਹਨਾਂ ਨੂੰ ਇਸ ਬਾਰੇ ਕਾਉਂਸਲਿੰਗ ਕਰਨਾ ਬਹੁਤ ਜ਼ਰੂਰੀ ਹੈ, ਜੋ ਮੈਂ ਛੋਟੀ ਜਿਹੀ ਕੋਸ਼ਿਸ਼ ਜ਼ਰੂਰ ਕਰਦੀ ਹਾਂ ਆਪਣੇ ਸਕੂਲ ਦੇ ਵਿੱਚ ਵੀ, ਕਿਉਂਕਿ ਅਸੀਂ ਬਹੁਤ ਛੋਟੇ ਸ਼ਹਿਰ 'ਚ ਬੈਠੇ ਹਾਂ। ਇੱਥੇ ਕਿਸੇ ਨੂੰ ਨਹੀਂ ਪਤਾ ਸੀ, ਬਹੁਤ ਘੱਟ ਲੋਕਾਂ ਨੂੰ ਪਤਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਹੈ ਜੋ ਕਿ SSB ਦੀ ਤਿਆਰੀ ਕਰਵਾਉਂਦੀ ਹੈ ਔਰ ਇਸ ਫੀਲਡ ਲਈ ਬਹੁਤ ਬੜਾ ਕੰਟਰੀਬਿਊਸ਼ਨ ਹੈ ਉਹਨਾਂ ਦਾ ਇਸ ਫੀਲਡ ਵਾਸਤੇ ਜਾਣ ਲਈ। ਤੇ ਉਹ ਮੈਂ ਸਾਰਿਆਂ ਨੂੰ ਆਪਣੇ ਇਸ ਚੈਨਲ ਦੇ ਥਰੂ ਦੱਸਣਾ ਚਾਹਾਂਗੀ ਕਿ 10th ਤੋਂ ਬਾਅਦ ਉਹਨਾਂ ਦਾ ਐਗਜ਼ਾਮ ਹੁੰਦਾ ਹੈ ਔਰ ਉਹ ਬੱਚਾ ਕਲੀਅਰ ਕਰਕੇ SSB ਦੀ ਤਿਆਰੀ ਕਰਵਾ ਕੇ ਤੁਹਾਡਾ ਬਹੁਤ ਬੜਾ ਸਾਥ ਦਿੰਦੇ ਹੈ। ਤੇ ਬੱਚਿਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅੱਜ ਕੱਲ੍ਹ ਦੀਆਂ ਜੋ ਸਮਾਜ ਦੇ ਵਿੱਚ ਨਸ਼ੇ ਔਰ ਹੋਰ ਚੀਜ਼ਾਂ ਫੈਲੀਆਂ ਹੋਈਆਂ ਔਰ ਮੋਬਾਈਲ ਦਾ ਸਹੀ ਇਸਤੇਮਾਲ, ਔਰ ਇਹ ਬੱਚੇ ਬਿਨਾਂ ਮੋਬਾਈਲ ਤੋਂ, ਮੋਬਾਈਲ ਅਲਾਉਡ ਨਹੀਂ ਸੀ ਇਹਨਾਂ ਨੂੰ, ਤੇ ਉਹਦੇ ਤੋਂ ਬਿਨਾਂ ਉਹਨਾਂ ਨੇ ਸਾਰਾ ਕੀਤਾ। ਤਾਂ ਮੈਂ ਬਾਕੀ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਕਿ ਇਸ ਤਰ੍ਹਾਂ ਬੱਚੇ ਤੋਂ ਤੁਹਾਨੂੰ ਪ੍ਰੇਰਿਤ ਹੋਣਾ ਚਾਹੀਦਾ ਹੈ ਔਰ ਇਸ ਫੀਲਡ ਦੇ ਵਿੱਚ ਆਉਣਾ ਚਾਹੀਦਾ ਹੈ। Thank you.
ਮੇਰਾ ਨਾਮ ਕੈਲਾਸ਼ਪਤੀ ਮਿਸ਼ਰਾ। ਮੈਂ as AGM, Assistant General Manager, BSNL ਵਿੱਚ ਕੰਮ ਕਰ ਰਿਹਾ। ਪ੍ਰੈਜ਼ੈਂਟਲੀ ਮੈਂ ਪੋਸਟਡ ਜੰਮੂ ਹੈ ਤੇ ਬੇਟਾ ਅਭਿਨਵ ਮਿਸ਼ਰਾ, ਇਹ ਕੱਲ੍ਹ ਇਹਦੀ ਪਾਸਿੰਗ ਆਊਟ ਪਰੇਡ ਸੀ AFA Dundigal ਵਿੱਚ, ਜਿੱਥੋਂ ਇਹ ਐਜ਼ ਫਲਾਈਟ ਪਾਇਲਟ ਇਹ ਕਮਿਸ਼ਨ ਹੋਇਆ ਹੈ ਐਜ਼ ਫਾਈਟਰ ਪਾਇਲਟ। ਏਅਰ ਫੋਰਸ ਵਿੱਚ ਤਿੰਨ ਟਾਈਪ ਦੀ ਬ੍ਰਾਂਚਸ ਹੁੰਦੀਆਂ, ਇੱਕ ਟਰਾਂਸਪੋਰਟੇਸ਼ਨ, ਇੱਕ ਹੈਲੀਕਾਪਟਰ, ਇੱਕ ਫਾਈਟਰ। ਸੋ ਜਦੋਂ ਇਹ ਗਿਆ ਸੀ NDA ਵਿੱਚ, ਉਦੋਂ ਹੀ ਇਹਦੀ ਖੁਆਇਸ਼ ਸੀ ਕਿ ਮੈਂ ਅਗਰ ਜਾਣਾ ਹੈ ਏਅਰ ਫੋਰਸ ਵਿੱਚ ਤਾਂ ਮੈਂ ਐਜ਼ ਫਾਈਟਰ ਪਾਇਲਟ ਜਾਣਾ ਹੈ। ਤਾਂ ਐਜ਼ ਪਰ His performance ਔਰ ਜੋ ਇਹਨਾਂ ਤੇ ਇੱਕ ਇਹਨਾਂ ਦੀ ਪੁੱਛੀ ਜਾਂਦੀ ਹੈ ਕਿ ਤੁਸੀਂ ਚੁਆਇਸ ਦਿਓ ਆਪਣੀ, ਇਹਦੀ ਚੁਆਇਸ ਔਰ ਇਹਦੀ ਪਰਫਾਰਮੈਂਸ ਨੂੰ ਕੰਸੀਡਰ ਕਰਦੇ ਹੋਏ ਇਹਨੂੰ ਫਾਈਟਰ ਮਿਲ ਗਿਆ। ਤੇ ਦੇਖੋ ਜੀ, ਇਹ ਓਵਰਆਲ ਹੀ ਇਹਦੀ ਜਿਹੜੀ ਜਰਨੀ ਰਹੀ ਹੈ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਹ that was not easy. ਸ਼ੁਰੂ ਤੋਂ ਹੀ ਇਹ ਬੜਾ, ਜਦੋਂ ਇਹ ਐਨਡੀਏ ਵਿੱਚ ਸਿਲੈਕਟ ਹੋਇਆ, ਹੌਲੀ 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 ਸਟੈਪ ਵੱਧਦਾ ਗਿਆ ਅੱਗੇ, ਐਨਡੀਏ ਪਾਸ ਆਊਟ ਹੋ ਗਿਆ। ਫਿਰ ਇਹਨੂੰ ਇਹ ਹੋਇਆ ਕਿ ਏਐਫਏ ਵਿੱਚ ਗਿਆ ਹੈ ਤਾਂ ਏਐਫਏ ਵਿੱਚ ਸ਼ਾਇਦ ਰਿਲੈਕਸੇਸ਼ਨ ਮਿਲੂਗੀ, ਬਟ ਆਰਮਡ ਫੋਰਸਿਸ ਵਿੱਚ ਰਿਲੈਕਸੇਸ਼ਨ ਨਹੀਂ ਹੈ। ਇਹ ਹੈ ਕਿ ਉੱਥੇ ਥੋੜਾ ਫਿਜ਼ੀਕਲ ਲੈਵਲ ਆ ਜਿਹੜਾ ਏਐਫਏ ਵਿੱਚ ਘਟ ਜਾਂਦਾ ਹੈ, ਬਟ ਮੈਂਟਲ ਲੈਵਲ ਵੱਧ ਜਾਂਦਾ ਹੈ। ਉਹ ਇਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਸੀ ਕਿ ਸਾਡੇ ਨਾਲ ਗੱਲ ਕਰ ਸਕੇ। ਇਹਨੇ ਜਦੋਂ ਟਾਈਮ ਮਿਲਣਾ, ਕਦੇ ਹਫਤੇ 'ਚ, ਕਦੀ 10 ਦਿਨ ਵਿੱਚ, ਕਿਉਂਕਿ ਉੱਥੇ ਫੋਨ ਜਿਹੜੇ ਆ ਅਲਾਉਡ ਨਹੀਂ ਹੈ ਕੈਡਿਟਸ ਨੂੰ। ਫੋਨ ਜੋ ਹੈ ਅਫੀਸ਼ੀਅਲ ਇਹਨਾਂ ਨੂੰ ਇੱਕ ਟਾਈਮਿੰਗ ਮਿਲਦੀ ਹੈ, ਉਸੇ ਟਾਈਮਿੰਗ ਦੇ ਦੌਰਾਨ ਇਹਨਾਂ ਨੇ ਕਰਨਾ ਹੈ, ਉਹ ਵੀ ਜੇ ਉਸ ਟਾਈਮ ਬੱਚਾ ਫ੍ਰੀ ਹੋਏ ਤਾਂ। ਸੋ ਕਈ ਵਾਰ ਹਫਤਾ ਨਿਕਲ ਜਾਣਾ, 10 ਦਿਨ ਨਿਕਲ ਜਾਣੇ, ਪਤਾ ਹੀ ਨਹੀਂ ਹੋਣਾ ਵੇਅਰ ਅਬਾਊਟ ਵੀ ਕੀ ਚੱਲ ਰਿਹਾ ਹੈ। ਕਈ ਵਾਰ ਇਹਦੇ ਸੱਟ ਚੋਟ ਵੀ ਲੱਗੀ ਆ ਉੱਥੇ ਫਿਜ਼ੀਕਲ ਗੇਮਸ ਖੇਡਦੇ ਹੋਏ। ਕਰੋਨਾ ਹੋਇਆ ਸੀ, ਕਰੋਨਾ ਵਿੱਚ ਕੋਵਿਡ ਪੋਜ਼ਿਟਿਵ ਹੋ ਗਿਆ, ਉਹਦਾ ਸਾਨੂੰ ਕੁਝ ਨਹੀਂ ਪਤਾ। ਜਦੋਂ ਇਹ ਰਿਕਵਰ ਕਰ ਗਿਆ ਉੱਥੇ ਮੈਡੀਕਲ ਹਸਪੀਟਲ ਵਿੱਚ ਜਾ ਕੇ, ਤਾਂ ਹੀ ਸਾਨੂੰ ਦੱਸਿਆ ਕਿ ਪਾਪਾ, ਮੈਂ ਇੱਦਾਂ ਇੰਨਾ 10 ਦਿਨ 15 ਦਿਨ ਰਿਹਾ ਉੱਥੇ ਐਡਮਿਟ। ਇਹਦੇ ਵਿੱਚ ਇਹਦੀ ਸਪੋਰਟ ਹਰ ਜਿਹੜੇ ਨਾਲ, ਜਿਹੜਾ ਵੀ ਇਹਦੇ ਨਾਲ ਇਨਵੋਲਵ ਰਿਹਾ, ਬੇਸ਼ੱਕ ਇਹਦੇ ਅਗਰ ਸਟਾਰਟਿੰਗ ਦੀ ਗੱਲ ਕੀਤੀ ਜਾਵੇ, ਇਹਦੀ 10th ਤੱਕ ਐਜੂਕੇਸ਼ਨ ਡੀਏਵੀ ਸਕੂਲ ਵਿੱਚ ਹੋਈ ਹੈ, ਬੇਸ ਉੱਥੋਂ ਬਣਿਆ ਹੈ। ਫਿਰ ਮੇਰੇ ਇੱਥੇ ਕੁਲੀਗ ਹੈ, ਉਹਨਾਂ ਦਾ ਬੇਟਾ ਹੋਇਆ ਸੀ ਸ਼ਸ਼ਾਂਕ ਸ਼ਰਮਾ, ਉਹ ਇਸ ਟਾਈਮ ਕੈਪਟਨ ਹੈ। ਉਹ ਐਨਡੀਏ ਆਲ ਇੰਡੀਆ ਟੋਪਰ ਸੀ ਇੱਥੇ ਦਾ। ਉਹਨੂੰ ਦੇਖ ਕੇ ਇਹਦੇ ਵਿੱਚ ਇੱਕ ਜਜ਼ਬਾ ਜਿਹਾ ਉੱਠਿਆ। ਇਹਨੇ ਕਿਹਾ ਕਿ ਮੈਂ ਵੀ ਐਨਡੀਏ ਵਿੱਚ ਹੀ ਜਾਣਾ ਹੈ। 10th ਵਿੱਚ ਸੀਗਾ ਉਸ ਟਾਈਮ ਇਹ। ਫਿਰ ਮੋਹਾਲੀ ਵਿੱਚ ਇੱਕ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਹੈ, ਪੰਜਾਬ ਗਵਰਨਮੈਂਟ ਉਹਨੂੰ ਰਨ ਕਰਦੀ ਹੈ। ਉਹਦਾ ਕੋਈ ਟੈਸਟ ਹੁੰਦਾ ਹੈ, ਉਹਦੇ ਬਾਅਦ ਗਰੁੱਪ ਡਿਸਕਸ਼ਨ, ਇੰਟਰਵਿਊਜ਼ ਵਗੈਰਾ ਹੁੰਦੀ ਹੈ। ਫਿਰ ਇਹ 10th ਤੋਂ ਬਾਅਦ ਇਹਨੇ ਉਧਰ ਚਲਾ ਗਿਆ, ਸਿਲੈਕਸ਼ਨ ਹੋ ਗਈ ਇਹਦੀ, 48 ਬੱਚੇ ਸਿਲੈਕਟ ਹੁੰਦੇ ਆ, ਉਹਦੇ ਵਿੱਚ ਸਿਲੈਕਟ ਹੋ ਗਿਆ। ਉਹਨਾਂ ਨੇ 2 ਸਾਲ ਉੱਥੇ ਪ੍ਰੈਪਰੇਸ਼ਨ ਸੀਬੀਐਸਈ ਦੇ ਨਾਲ ਨਾਲ ਉਹ ਆਰਮਡ ਫੋਰਸਿਸ ਦੀ ਐਨਡੀਏ ਦੀ ਪ੍ਰੈਪਰੇਸ਼ਨ ਕਰਵਾਉਂਦੇ ਆ। ਫਸਟ ਅਟੈਂਪਟ ਵਿੱਚ ਇਹਦਾ ਨਿਕਲ ਗਿਆ ਸੀ ਐਨਡੀਏ, ਮੈਡੀਕਲ ਹੋ ਗਿਆ, ਫਿਰ ਇਹ ਚਲਾ ਗਿਆ ਉੱਥੇ। ਇਹਦੇ ਵਿੱਚ ਜਿਹੜਾ ਸਾਡਾ ਯੋਗਦਾਨ ਹੈ, ਉਹ ਤਾਂ ਜੋ ਕੀਤੀ ਹੈ ਮਿਹਨਤ, ਉਹ ਤਾਂ ਬੱਚੇ ਦੀ ਹੈ। ਅਸੀਂ ਤਾਂ ਇਹਨੂੰ ਬਸ ਇਹ ਕਿ ਸਾਡੇ ਵੱਲੋਂ ਤੈਨੂੰ ਸਪੋਰਟ ਕੀ ਚਾਹੀਦੀ ਹੈ, ਥੋੜੀ ਬਹੁਤ ਐਸਐਸਬੀ ਦੇ ਟਾਈਮ ਤੇ ਸਪੋਰਟ ਦਿੱਤੀ ਹੈ, ਕਿਉਂਕਿ ਕੁਝ ਇਸ ਇੰਸਟੀਚਿਊਟ ਵਿੱਚ ਵੀ ਇੰਟਰਨੈਟ ਅਲਾਉਡ ਨਹੀਂ ਸੀ ਇਹਨਾਂ ਨੂੰ, ਮੋਬਾਈਲ ਅਲਾਉਡ ਨਹੀਂ ਸੀ। ਤਾਂ ਅਗਰ ਕੁਝ ਮਟੀਰੀਅਲ ਇਹਦੀ ਐਸਐਸਬੀ ਲਈ ਚਾਹੀਦਾ ਹੁੰਦਾ ਸੀ, ਅਸੀਂ ਸੰਡੇ ਦੀ ਸੰਡੇ ਮਿਲਣ ਜਾਂਦੇ ਹੁੰਦੇ ਸੀ ਇਹਨੂੰ, ਤੇ ਉਸ ਦੌਰਾਨ ਇਹ ਸਾਨੂੰ ਦੱਸ ਦਿੰਦਾ ਸੀ ਕਿ ਆਹ ਟੌਪਿਕ ਤੇ ਮੈਨੂੰ ਕੁਝ ਅਵੇਲੇਬਲ ਕਰਵਾ ਦਿਓ। ਫਿਰ ਉਹ ਅਸੀਂ ਇੰਟਰਨੈਟ ਤੋਂ ਸਰਫ ਕਰਕੇ ਜੋ ਰਿਕੁਆਇਰਡ ਡਾਟਾ ਹੁੰਦਾ ਸੀ, ਇਹਨੂੰ ਪ੍ਰੋਵਾਈਡ ਕਰ ਦਿੰਦੇ ਸੀ। ਬਾਕੀ ਜੋ ਹੈ ਮਿਹਨਤ ਬੱਚੇ ਦੀ ਖੁਦ ਦੀ ਹੈ।
ਹਫ਼ਤੇ ਦੇ ਵਿੱਚ ਬੱਚੇ ਕਿੰਨੇ ਕੁ ਟੈਸਟ ਦਿੱਤੇ ਆ ਮੁੰਡੇ
ਇਹ ਫਾਈਟਰ ਪਾਇਲਟ ਬਣੇ ਹੈ 62। ਟੋਟਲ 300 ਸਮਥਿੰਗ ਦਾ ਬੈਚ ਹੈ ਜਿਹੜਾ AFA ਤੋਂ ਕੱਲ ਪਾਸ ਆਊਟ ਹੋਇਆ, ਕਮਿਸ਼ਨ ਹੋਇਆ ਹੈ।
All of India?
All over India, all over India. NDA ਦੇ ਵਿੱਚ ਤਕਰੀਬਨ ਜਦੋਂ ਟੈਸਟ ਹੁੰਦਾ ਹੈ ਤਾਂ 5 ਲੱਖ ਦੇ ਕਰੀਬ ਬੱਚਾ ਜਿਹੜਾ ਹੈ ਉਹ ਪਾਰਟਿਸਿਪੇਟ ਕਰਦਾ ਹੈ ਤੇ ਉਹਦੇ ਵਿੱਚ ਹਰ ਸਟੈਪ ਨੂੰ ਕਲੀਅਰ ਕਰਨ ਤੇ ਬਾਅਦ ਲਾਸਟ ਵਿੱਚ 300, 350 ਦੇ ਕਰੀਬ ਬੱਚੇ ਆ ਜਿਹੜੇ ਪਹੁੰਚਦੇ ਆ ਐਨਡੀਏ ਵਿੱਚ।
ਕਿੱਥੇ ਹੋਇਆ ਸੀ ਪਾਸਿੰਗ?
ਇਹ ਹੋਇਆ ਹੈ ਡੁੰਡੀਗਲ, ਆਰਮਡ ਫੋਰਸਿਸ AFA ਹੈ, ਏਅਰ ਫੋਰਸ ਦਾ ਇੰਸਟੀਚਿਊਟ ਹੈ, ਉੱਥੇ ਇਹਦਾ ਡੁੰਡੀਗਲ ਵਿੱਚ ਪਾਸਿੰਗ ਆਊਟ। ਉੱਥੇ ਕੰਬਾਈਨਡ ਹੁੰਦੀ ਹੈ ਇਹ ਪਾਸਿੰਗ ਆਊਟ ਪਰੇਡ। ਉਹਦੇ ਵਿੱਚ ਫਾਈਟਰ ਵੀ ਹੈ, ਟਰਾਂਸਪੋਰਟੇਸ਼ਨ ਵਾਲੇ ਵੀ ਹੈ, ਹੈਲੀਕਾਪਟਰ ਵਾਲੇ ਵੀ ਹੈ, ਟੈਕਨੀਕਲ ਵਾਲੇ ਵੀ ਹੈ, ਅਕਾਊਂਟਸ ਵਾਲੇ ਵੀ ਹੈ, ਸਾਰਿਆਂ ਦਾ ਇਕੱਠਾ ਹੁੰਦਾ ਹੈ।
ਹਾਂਜੀ ਅਭਿਨਵ ਜੀ, ਤੁਸੀਂ ਫਾਈਟਰ ਪਾਇਲਟ ਬਣ ਕੇ ਨੰਗਲ ਦੇ ਵਿੱਚ ਆਏ ਹੋ। ਪੇਰੈਂਟਸ ਦਾ ਕਿਵੇਂ ਤੁਹਾਨੂੰ ਸਪੋਰਟ ਰਿਹਾ, ਕਿਵੇਂ ਤੁਹਾਨੂੰ ਮਹਿਸੂਸ ਹੋ ਰਿਹਾ, ਉਹਦੇ ਬਾਰੇ ਦੱਸੋ।
ਪੇਰੈਂਟਸ ਦਾ ਸਰ ਸਭ ਤੋਂ ਜ਼ਿਆਦਾ ਸਪੋਰਟ ਰਿਹਾ ਹੈ। ਮੈਂ 2018 'ਚ ਮੈਂ 10th ਪੂਰੀ ਕੀਤੀ ਸੀ ਆਪਣੀ। ਉਸ ਤੋਂ ਬਾਅਦ ਮੈਂ 2019 'ਚ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਮੋਹਾਲੀ 'ਚ ਉਹਦਾ ਟੈਸਟ ਕਲੀਅਰ ਕਰਕੇ, ਇੰਟਰਵਿਊ ਕਲੀਅਰ ਕਰਕੇ, ਮੈਡੀਕਲ ਤੋਂ ਬਾਅਦ ਮੈਂ ਉਹ ਜੁਆਇਨ ਕੀਤੀ। ਉੱਥੇ ਸਾਡੀ ਐਨਡੀਏ ਦੀ ਪ੍ਰੀਪਰੇਸ਼ਨ ਹੋਈ 2 ਸਾਲ, ਨਾਲ ਦੇ ਨਾਲ ਸਾਡੀ ਸੀਬੀਐਸਈ ਦੀ 11 12 ਦੀ ਪੜ੍ਹਾਈ ਵੀ ਚੱਲੀ ਸੈਮਰੌਕ ਸਕੂਲ ਮੋਹਾਲੀ ਤੋਂ। ਉਸ ਤੋਂ ਬਾਅਦ ਐਨਡੀਏ ਮੇਰਾ ਕਲੀਅਰ ਹੋ ਗਿਆ, ਫਿਰ ਮੈਂ ਐਨਡੀਏ ਜੁਆਇਨ ਕਰ ਲਿਆ। ਐਨਡੀਏ 4 ਸਾਲ ਦੀ ਟ੍ਰੇਨਿੰਗ ਤੋਂ ਬਾਅਦ, 3 ਸਾਲ ਦੀ ਟ੍ਰੇਨਿੰਗ ਤੋਂ ਬਾਅਦ ਫਿਰ ਮੈਂ ਏਅਰ ਫੋਰਸ ਅਕੈਡਮੀ, ਮਤਲਬ ਮੇਰੀ ਸਟਰੀਮ, ਮੇਰੀ ਸਰਵਿਸ ਏਅਰ ਫੋਰਸ ਸੀ। ਉਸ ਤੋਂ ਬਾਅਦ ਮੈਂ ਏਅਰ ਫੋਰਸ ਅਕੈਡਮੀ ਹੈਦਰਾਬਾਦ ਜੁਆਇਨ ਕੀਤਾ ਪਿਛਲੇ ਸਾਲ ਜੂਨ। ਉਸ ਤੋਂ ਬਾਅਦ ਏਅਰ ਫੋਰਸ ਅਕੈਡਮੀ ਸਾਡੀ ਦੋ ਸਟੇਜਿਸ ਟ੍ਰੇਨਿੰਗ ਚੱਲਦੀ ਹੈ। ਪਹਿਲੀ ਸਟੇਜ ਦੇ ਵਿੱਚ ਏਅਰ ਫੋਰਸ ਅਕੈਡਮੀ ਜਿਹੜਾ ਏਅਰਕ੍ਰਾਫਟ ਹੈ, ਪਿਲੈਟਸ PC-7 Mark 2 ਹੈ ਉਹਦਾ ਨਾਮ, ਪ੍ਰੋਪੈਲਰ ਏਅਰਕ੍ਰਾਫਟ ਹੈ ਇੱਕ ਉਹ। ਉਹਦੇ ਤੇ ਮੇਰੀ ਟ੍ਰੇਨਿੰਗ ਚੱਲੀ। ਉਹਦੇ ਤੇ ਮੇਰੀਆਂ ਸਿਲੇਬਸ ਦੀਆਂ ਸੌਰਟੀਜ਼ ਜਿੰਨੀਆਂ ਸੀਗੀਆਂ, 57 ਸੌਰਟੀਜ਼, ਉਹ ਸਿਲੇਬਸ ਪੂਰਾ ਹੋਇਆ। ਉਸ ਤੋਂ ਬਾਅਦ ਸਾਡੀ ਕੋਰਸ ਦੀ ਟਰਾਈਫਰਕੇਸ਼ਨ ਹੋਈ ਫਾਈਟਰਸ, ਟਰਾਂਸਪੋਰਟ ਤੇ ਹੈਲੀਕਾਪਟਰਸ, ਤੇ ਮੈਂ ਫਾਈਟਰਸ ਆਪਟ ਕੀਤੀ ਸੀ, ਮੈਨੂੰ ਫਾਈਟਰਸ ਹੀ ਮਿਲ ਗਈ। ਉਸ ਤੋਂ ਬਾਅਦ ਫਾਈਟਰਸ ਦੀ ਜਿਹੜੀ ਟ੍ਰੇਨਿੰਗ ਹੈ ਉਹ ਦੋ ਜਗ੍ਹਾ ਹੁੰਦੀ ਹੈ। ਇੱਕ ਏਅਰ ਫੋਰਸ ਅਕੈਡਮੀ 'ਚ ਹੀ ਸਟੇਜ 2 ਹੁੰਦੀ ਹੈ, ਇੱਕ ਏਅਰ ਫੋਰਸ ਅਕੈਡਮੀ ਤੋਂ ਹੀ ਥੋੜੀ ਦੂਰ ਹੈਦਰਾਬਾਦ 'ਚ ਹੀ ਏਅਰ ਫੋਰਸ ਸਟੇਸ਼ਨ ਹਾਕਿਮਪੇਟ ਹੈ, ਉੱਥੇ ਫਾਈਟਰ ਟ੍ਰੇਨਿੰਗ ਵਿੰਗ ਹੈ ਜਿੱਥੇ ਫਾਈਟਰਸ ਦੀ ਟ੍ਰੇਨਿੰਗ ਹੁੰਦੀ ਹੈ। ਉੱਥੇ ਜਿਹੜਾ ਜਹਾਜ਼ ਹੈ ਉਹ one of the India's oldest fleet, Indian Air Force oldest fleet, ਕਿਰਨ ਜਹਾਜ਼ ਹੈ ਉੱਥੇ। ਉਹ ਆਲਮੋਸਟ 60 ਇਅਰਸ ਪੁਰਾਣਾ ਜਹਾਜ਼ ਹੈ ਉਹ। ਤੇ ਉਸ ਜਹਾਜ਼ ਤੇ ਫਿਰ ਮੇਰੀ ਟ੍ਰੇਨਿੰਗ ਹੋਈ। ਉਸ ਜਹਾਜ਼ ਤੇ ਸਾਡਾ ਸਿਲੇਬਸ ਸੀਗਾ 80 ਸੌਰਟੀਜ਼ ਦਾ। ਉਹ ਸਿਲੇਬਸ ਪੂਰਾ ਕਰਨ ਤੋਂ ਬਾਅਦ ਫਿਰ ਸਿਲੇਬਸ ਪੂਰਾ ਹੋ ਗਿਆ। ਉਸ ਤੋਂ ਬਾਅਦ ਵਾਪਸ ਆਪਾਂ ਏਅਰ ਫੋਰਸ ਅਕੈਡਮੀ ਆਏ। ਆਪਣੀ ਪਾਸਿੰਗ ਆਊਟ ਪਰੇਡ ਜਿਹੜੀ ਬੋਲਦੇ ਆ ਏਅਰ ਫੋਰਸ ਅਕੈਡਮੀ ਚ ਉਹਨੂੰ, ਏਅਰ ਫੋਰਸ ਨੂੰ ਕੰਬਾਈਨਡ ਗ੍ਰੈਜੂਏਸ਼ਨ ਪਰੇਡ ਬੋਲਦੇ ਆ, ਸੀਜੀਪੀ। ਸੀਜੀਪੀ ਲਈ ਵਾਪਸ ਆਏ, 2 ਹਫ਼ਤੇ ਪਰੇਡ ਵਗੈਰਾ ਦੀ ਪ੍ਰੈਕਟਿਸ ਕਰਕੇ, ਤੇ ਕੱਲ ਫਾਈਨਲੀ ਸੀਜੀਪੀ ਹੋ ਗਈ। ਬਹੁਤ
ਤੁਹਾਡੀ ਸ਼ੁਰੂਆਤ ਕਿਵੇਂ ਹੋਈ ਸੀ, ਕਿਵੇਂ ਤੁਸੀਂ ਪ੍ਰੇਰਣਾ ਲਈ ਸੀ, ਗਏ ਆ ਤੁਸੀਂ ਇਸ ਲਾਈਨ ਦੇ ਵਿੱਚ, ਤੇ ਹੋਰ ਵੀ ਬੱਚਿਆਂ ਨੂੰ ਕੀ ਗਾਈਡ ਕਰੋਗੇ?
ਪ੍ਰੇਰਣਾ ਸਰ, ਬਚਪਨ ਬਚਪਨ 'ਚ ਤਾਂ ਕੁਝ ਇੰਨਾ ਕਲੀਅਰ ਨਹੀਂ ਸੀਗਾ ਕਿਆ ਕਰਨਾ ਹੈ, ਕਿਆ ਨਹੀਂ, ਕੁਝ ਪਤਾ ਵੀ ਨਹੀਂ ਸੀਗਾ ਮੈਂ ਕ੍ਰਿਕਟਰ ਬਣੂੰਗਾ, ਮੈਂ ਇਹ ਕਰੂੰਗਾ, ਮੈਂ ਉਹ ਕਰੂੰਗਾ। ਫਿਰ ਥੋੜ੍ਹਾ ਥੋੜ੍ਹਾ ਪਤਾ ਲੱਗਣ ਲੱਗਾ ਤੇ ਮਦਰ ਮੇਰੇ ਕਾਮਰਸ ਦੇ ਟੀਚਰ ਹੈ ਇੱਥੇ DAV school Nangal 'ਚ, ਤੇ ਫਿਰ ਮੈਂ ਕਿਹਾ ਕਿ ਹਾਂ, ਕਾਮਰਸ ਕਰੂੰਗਾ, CA chartered accountant ਬਣੂੰਗਾ। ਉਸ ਤੋਂ ਬਾਅਦ ਮੈਂ 8th ਜਾਂ 9th class 'ਚ ਸੀਗਾ ਜਦੋਂ ਮੇਰਾ ਥੋੜ੍ਹਾ ਕਲੀਅਰ ਹੋਇਆ ਕਿ ਮੈਂ ਕਰਨਾ ਕਿਆ ਹੈ। ਤੇ ਫਿਰ ਨੰਗਲ ਦਾ ਹੀ ਇੱਕ ਮੁੰਡਾ ਸੀਗਾ, ਕੈਪਟਨ ਹੈ ਹਲੇ ਉਹ, ਕੈਪਟਨ ਸ਼ਸ਼ਾਂਕ ਸ਼ਰਮਾ, ਨੰਗਲ ਤੋਂ ਹੀ ਹੈ, ਤੇ ਉਹ ਮੇਰੇ ਪਾਪਾ ਦੇ ਕਲੀਗ ਦਾ ਬੇਟਾ ਹੈ। ਉਹਨਾਂ ਨੂੰ ਮੈਂ ਮਿਲਿਆ, ਉਹਨਾਂ ਨੇ ਮੈਨੂੰ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਾਰੇ ਦੱਸਿਆ। ਉਹਨਾਂ ਦੀ ਉਸ ਸਾਲ 138 ਕੋਰਸ NDA ਦਾ, ਉਹਨਾਂ ਦੀ ਉਹਦੇ ਵਿੱਚ ਆਲ ਇੰਡੀਆ ਰੈਂਕ 1 ਆਈ ਸੀਗੀ। ਉਹਨਾਂ ਨੂੰ ਮੈਂ ਮਿਲਿਆ। ਅਗਲੇ ਸਾਲ ਫਿਰ ਇੱਕ ਹੋਰ ਪਾਪਾ ਦੇ ਦੋਸਤ ਦਾ ਮੁੰਡਾ ਹੈ, ਇੱਥੋਂ ਹੀ ਨੰਗਲ ਤੋਂ ਹੀ, ਕੈਪਟਨ ਹੈ ਉਹ ਵੀ ਹਲੇ, ਕੈਪਟਨ ਅਮੋਲ ਗੌਤਮ, ਉਹਨਾਂ ਨੂੰ ਮਿਲਿਆ ਮੈਂ, ਉਹਨਾਂ ਦੀ ਆਲ ਇੰਡੀਆ ਰੈਂਕ 12 ਆਈ ਸੀ। ਉਹਨਾਂ ਦੋਨਾਂ ਨੇ ਮੈਨੂੰ ਬਹੁਤ ਜ਼ਿਆਦਾ ਮੋਟੀਵੇਟ ਕੀਤਾ। ਉਹ ਦੋਨੋਂ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਤੋਂ ਹੀ ਸੀਗੇ। ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਤੇ ਉਸ ਤੋਂ ਬਾਅਦ ਫਿਰ ਮੈਂ ਵੀ ਉਹੀ ਸੇਮ ਅਕੈਡਮੀ ਜੁਆਇਨ ਕਰਕੇ, ਸੇਮ ਪ੍ਰੋਸੀਜਰ ਫੋਲੋ ਕਰਕੇ। ਬਸ ਡਿਫਰੈਂਸ ਇਹ ਹੈ ਕਿ ਉਹਨਾਂ ਦੀ ਸਰਵਿਸ ਆਰਮੀ ਹੈ, ਮੇਰੀ ਸਰਵਿਸ ਏਅਰ ਫੋਰਸ।
ਤੁਸੀਂ ਇੱਕ ਟ੍ਰੇਡ ਪਾਸ ਕੀਤੀ ਹੈ, ਹੋਰ ਵੀ ਬੱਚਿਆਂ ਨੂੰ ਕਿਵੇਂ ਤੁਹਾਨੂੰ ਫੀਲ ਹੋਇਆ ਤੇ ਹੋਰ ਵੀ ਬੱਚਿਆਂ ਨੂੰ ਕਿਵੇਂ ਇਸ ਲਾਈਨ ਬਾਰੇ, ਆਰਮੀ ਬਾਰੇ, ਏਅਰ ਫੋਰਸ ਬਾਰੇ ਕਿਵੇਂ ਮੋਟੀਵੇਟ ਕਰੋਗੇ?
ਮੋਟੀਵੇਸ਼ਨ ਸਰ, ਇਹ ਲਾਈਨ ਜੁਆਇਨ ਕਰਨ ਲਈ ਆਪਣੇ ਅੰਦਰੋਂ ਆਉਣੀ ਚਾਹੀਦੀ ਹੈ ਕਿ ਤੁਸੀਂ ਕਰਨਾ ਹੈ। ਜਿੱਦਾਂ ਮੇਰੇ ਅੰਦਰ ਜਦੋਂ ਮੈਨੂੰ ਇਸ ਚੀਜ਼ ਬਾਰੇ ਪਤਾ ਚੱਲਿਆ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਬਾਰੇ ਕਿ ਹਾਂ, ਇਹ ਵੀ ਇੱਕ ਲਾਈਨ ਹੈ ਜਿਹੜੀ ਆਪਾਂ ਆਪਟ ਕਰ ਸਕਦੇ ਹਾਂ, ਇਹ ਵੀ ਇੱਕ ਫਿਊਚਰ ਹੈ, ਤਾਂ ਮੈਂ ਇਹਦੇ ਬਾਰੇ ਰਿਸਰਚ ਵੀ ਕੀਤਾ ਨੈਟ 'ਤੇ ਕਿ ਕਿਆ ਹੈ, ਕਿੱਦਾਂ ਹੈ। ਉਸ ਤੋਂ ਬਾਅਦ ਮੈਨੂੰ ਪਤਾ ਚੱਲਿਆ ਕਿ ਅਲੱਗ-ਅਲੱਗ ਤਰ੍ਹਾਂ ਦੀ ਐਂਟਰੀਜ਼ ਹੁੰਦੀਆਂ ਹੈ, ਇੱਕ NDA entry ਹੈ, ਟੈਕਨੀਕਲ ਐਂਟਰੀ ਹੈ, CDS entry ਹੈ, FCAT entry. ਤਾਂ 12th ਤੋਂ ਬਾਅਦ ਮੇਰਾ NDA ਹੋ ਗਿਆ, ਮੈਂ NDA join ਕਰ ਲਿਆ, NDA entry ਦੇ ਥਰੂ ਗਿਆ। ਉਸ ਤੋਂ ਇਲਾਵਾ ਇਹ ਤਾਂ ਹੋ ਗਈ ਐਂਟਰੀਜ਼, ਕਿਹੜੀ ਕਿਹੜੀ ਐਂਟਰੀਜ਼ ਹੈ। ਇਹ ਮਤਲਬ ਜਿਹਨੇ ਜੁਆਇਨ ਕਰਨੀ ਉਹਨੂੰ ਪਤਾ ਹੀ ਹੁੰਦਾ ਸਰ ਕਿ ਕੀ ਹੈ ਸਿਸਟਮ, ਕਿੱਦਾਂ ਪ੍ਰੋਸੀਜਰ ਫੋਲੋ ਹੁੰਦਾ ਹੈ, ਕੀ ਕੀ ਹੁੰਦਾ ਹੈ। ਫਿਰ ਪਹਿਲਾਂ ਰਿਟਨ ਐਗਜ਼ਾਮ ਹੈ, ਫਿਰ SSB clear ਕਰਨੀ ਪੈਂਦੀ ਹੈ, ਫਿਰ ਮੈਡੀਕਲ ਹੁੰਦਾ ਹੈ। ਏਅਰਫੋਰਸ ਵਾਲਿਆਂ ਦਾ ਅਲੱਗ ਤੋਂ ਇੱਕ ਟੈਸਟ ਹੁੰਦਾ ਹੈ CPSS, ਉਹ ਪਾਇਲਟਸ ਦੇ ਲਈ ਟੈਸਟ ਹੁੰਦਾ ਹੈ। ਜੇ ਉਹ ਤੁਸੀਂ ਉਹ ਲਾਈਫ ਟਾਈਮ ਤੁਸੀਂ ਇੱਕ ਵਾਰੀ ਦੇ ਸਕਦੇ ਹੋ। ਜੇ ਤੁਸੀਂ ਇੱਕ ਵਾਰੀ ਕਲੀਅਰ ਕਰ ਲਿਆ ਤੇ ਤੁਸੀਂ you are eligible to be a pilot. ਜੇ ਨਹੀਂ ਕਰ ਪਾਏ ਤਾਂ ਤੁਸੀਂ ਫਿਰ ਤੁਹਾਨੂੰ ਵਿੰਗਸ ਕਦੀ ਨਹੀਂ ਮਿਲ ਸਕਦੇ।
ਤੁਹਾਡਾ ਹੋ ਗਿਆ? ਤੇ ਦੱਸਿਓ, ਜਿਹੜਾ ਟ੍ਰੇਨਿੰਗ ਟਾਈਮ ਕੋਈ ਇੱਦਾਂ ਦਾ ਕੋਈ ਟਫ ਲੱਗਿਆ ਹੋਵੇ ਤੇ ਬਾਅਦ 'ਚ ਦਿਲ 'ਚ ਆਇਆ ਹੋਵੇ ਯਾਰ ਇਹ ਕਿਸ ਤਰ੍ਹਾਂ?
ਟ੍ਰੇਨਿੰਗ ਟਾਈਮ, NDA ਦੀ ਟ੍ਰੇਨਿੰਗ ਬਹੁਤ ਜ਼ਿਆਦਾ ਟਫ ਸੀਗੀ ਸਰ। NDA ਦੀ ਜਿਹੜੀ ਅਫੀਸ਼ੀਅਲ ਟ੍ਰੇਨਿੰਗ ਲਈ NDA ਚੀਜ਼ਾਂ ਹੁੰਦੀਆਂ, PT, parade, games ਵਗੈਰਾ, ਉਹ ਕੋਈ ਵੀ ਬਾਹਰੋਂ ਉੱਠ ਕੇ ਕਿਤੋਂ ਵੀ ਆ ਕੇ, ਉਹ ਜ਼ਰੂਰੀ ਨਹੀਂ ਹੈ ਡਿਫੈਂਸ ਬੈਕਗਰਾਉਂਡ ਦਾ ਹੈ। ਮੈਂ ਵੀ ਕੋਈ ਡਿਫੈਂਸ ਬੈਕਗਰਾਉਂਡ ਤੋਂ ਨਹੀਂ ਹੈ, ਬਸ ਮੈਂ 2 ਸਾਲ ਉੱਥੇ ਟ੍ਰੇਨਿੰਗ ਕੀਤੀ ਸੀਗੀ। ਪਰ ਕੋਈ ਵੀ ਕਿਤੋਂ ਵੀ ਸਿਵਿਲੀਅਨ, ਸਿਵਲ ਬੈਕਗਰਾਉਂਡ ਤੋਂ ਆ ਕੇ ਕੋਈ ਵੀ ਬੰਦਾ ਕੁਝ ਵੀ ਕਰ ਸਕਦਾ ਹੈ। ਅਫੀਸ਼ੀਅਲ ਟ੍ਰੇਨਿੰਗ ਹਾਰਡ ਨਹੀਂ ਹੈ NDA ਦੀ, ਇੱਕ ਟਾਈਮ ਤੋਂ ਬਾਅਦ ਹਰ ਕੋਈ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਹਾਰਡ ਹੈ ਜਿਹੜੀ ਅਨਅਫੀਸ਼ੀਅਲ ਟ੍ਰੇਨਿੰਗ ਜਿਹੜੀ NDA 'ਚ ਹੁੰਦੀ ਹੈ, ਜਿਹੜੀ ਸੀਨੀਅਰਸ ਗਰੂਮਿੰਗ ਨਾਮ ਦਿੰਦੇ ਆਪਾਂ ਉਹਨੂੰ, ਤੇ ਉਹ ਜਿਹੜੀ ਉਹ ਮੈਂਟਲੀ ਟਫ ਬਣਾਉਂਦੀ ਹੈ, ਸਭ ਤੋਂ ਜ਼ਰੂਰੀ ਚੀਜ਼ ਉਹ ਹੈ। ਉਹ ਹੋਊਗੀ, ਉਹਦੇ ਨਾਲ ਮੈਂਟਲ ਸਟਰੈਂਥ ਇੰਪਰੂਵ ਹੁੰਦੀ ਹੈ। ਉਹ ਤੋਂ ਅੱਗੇ ਅੱਗੇ ਜਾ ਕੇ ਫਿਰ ਲਾਈਫ ਡਿਫੀਕਲਟ ਹੈ, ਬਟ ਮਤਲਬ ਅਗਲੀ ਸਟੇਜ, ਜਿੱਦਾਂ ਮੈਂ ਏਅਰਫੋਰਸ ਅਕੈਡਮੀ ਆਇਆ, ਏਅਰਫੋਰਸ ਅਕੈਡਮੀ 'ਚ ਫਿਜ਼ੀਕਲ ਕੁਝ ਜ਼ਿਆਦਾ ਨਹੀਂ ਸੀਗਾ, ਪੜ੍ਹਾਈ, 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 ਬਸ ਪੜ੍ਹਾਈ ਹੈ। ਫਲਾਈਂਗ 'ਚ ਵੀ ਕੁਝ ਫਿਜ਼ੀਕਲ ਇਨਵੋਲਵਮੈਂਟ ਨਹੀਂ ਹੁੰਦੀ, ਮੈਂਟਲ ਸਟਰੈਂਥ ਟੈਸਟ ਹੁੰਦੀ ਹੈ ਬਸ। ਕਿ ਹੈਦਰਾਬਾਦ ਜਦੋਂ ਮੈਂ ਹੁਣ ਆਪਣਾ ਲਾਸਟ ਫੇਜ਼ ਆਪਣਾ ਹਾਕਿਮਪੇਟ ਫਲਾਈ ਕਰ ਰਿਹਾ ਸੀਗਾ, ਜਨਰਲ ਲੈਂਡਿੰਗ ਫੇਜ਼, ਉਹਦੇ ਵਿੱਚ 40 ਡਿਗਰੀ ਟੈਂਪਰੇਚਰ ਰਹਿੰਦਾ ਸੀਗਾ ਹੈਦਰਾਬਾਦ 'ਚ। ਉਸ ਟੈਂਪਰੇਚਰ ਦੇ ਵਿੱਚ ਸਾਨੂੰ ਮੈਂ ਦਿਨ ਦੀਆਂ ਤਿੰਨ ਤਿੰਨ ਸੌਟੀਜ਼ ਵੀ ਉੱਡਿਆ। ਉਹ ਮੈਂਟਲ ਸਟਰੈਂਥ ਚਾਹੀਦੀ ਹੈ ਉਹ ਕਰਨ ਦੇ ਲਈ। ਹਾਂ, ਉਹ ਪ੍ਰੋਸੀਜਰਸ ਹੈ, ਇੱਕ ਸੌਟੀ ਤੋਂ ਬਾਅਦ ਇੰਨੀ ਰੈਸਟ, ਦੂਸਰੀ ਸੌਟੀ ਤੋਂ ਬਾਅਦ ਇੰਨੀ ਰੈਸਟ, ਉਹ ਤਾਂ ਹਰ ਚੀਜ਼ ਫੋਲੋ ਹੁੰਦੀ ਹੈ, ਬਟ ਉਹ ਮੈਂਟਲ ਟਫਨੈਸ ਉਹ NDA ਦੇ ਥਰੂ ਮਿਲਦੀ ਹੈ।
ਕੱਲ੍ਹ ਜਿੱਦਾਂ ਪਾਸਿੰਗ ਤੁਹਾਡੀ ਪਰੇਡ, ਉਹਦੇ ਵਿੱਚ ਕਿੰਨੇ ਕੁ ਤੁਹਾਡੇ ਯੂਨਿਟ ਦੇ ਬੱਚੇ ਜਿਹੜੇ ਪਾਸ ਕੀਤੇ?
Total 254, if I am not wrong, 254 ਕੱਲ ਏਅਰਫੋਰਸ ਅਕੈਡਮੀ ਤੋਂ ਆਫਸਰਸ ਕਮਿਸ਼ਨ ਹੋਏ।
ਠੀਕ ਹੈ, ਆਲ ਓਵਰ ਇੰਡੀਆ?
ਆਲ ਓਵਰ ਇੰਡੀਆ, ਜਿਹੜੀ ਵੀ ਪਲੇਸ।
ਤੇ
ਫਾਈਟਰਸ ਟੋਟਲ 60, 60 ਜਾਂ 61, 60 ਹੈ ਸ਼ਾਇਦ ਫਾਈਟਰਸ, ਜੇ ਮੈਂ ਗਲਤ ਨਹੀਂ ਹੈ, 60 ਟੋਟਲ।
ਪੰਜਾਬ ਤੋਂ ਤੁਹਾਡਾ ਨੰਬਰ ਕਿ ਤੁਸੀਂ ਪੰਜਾਬ ਤੋਂ?
ਨਹੀਂ, ਐਦਾਂ ਕੋਈ ਉਹ ਨਹੀਂ ਹੁੰਦਾ ਉੱਥੇ, ਮਤਲਬ ਮੈਰਿਟ ਦਾ ਸਿਸਟਮ ਹੁੰਦਾ ਹੈ, ਬਟ ਸਟੇਟ ਵਾਈਜ਼ ਕੁਝ ਨਹੀਂ ਹੈ, ਸਭ ਸੈਂਟਰਲ ਹੈ ਤੇ ਸਭ ਸਟਰੀਮ ਵਾਈਜ਼ ਹੈ ਕਿ ਟਰਾਂਸਪੋਰਟ ਦਾ ਅਲੱਗ, ਫਾਈਟਰਸ ਦਾ ਅਲੱਗ।
ਠੀਕ ਹੈ। ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਹੈ ਪੰਜਾਬ ਦੇ ਵਿੱਚੋਂ ਤੁਸੀਂ ਇਕੱਲੇ ਹੀ ਹੋ ਕਿ ਹੋਰ ਵੀ ਤੁਹਾਡੇ ਨਾਲ ਹੈ ਸਾਥੀ?
ਨੰਗਲ ਤੋਂ ਪਹਿਲੇ
ਪੰਜਾਬ ਤੋਂ ਐਦਾਂ ਬੰਦੇ ਬਹੁਤ ਹੈ ਪੰਜਾਬ ਤੋਂ। ਫਲਾਈਂਗ ਦੇ ਵਿੱਚ ਪੰਜਾਬ ਤੋਂ ਇੱਕ ਮੁੰਡਾ ਮੋਹਾਲੀ ਤੋਂ ਹੈ, ਫਾਈਟਰ 'ਚ ਹੀ ਹੈ ਉਹ ਮੇਰੇ ਨਾਲ, ਇੱਕ ਮੈਂ ਹੋ ਗਿਆ ਫਾਈਟਰ 'ਚ। ਉਹ ਤੋਂ ਇਲਾਵਾ ਜੰਮੂ ਦੇ ਹੈ ਮੁੰਡੇ ਜਾਂ ਹਿਮਾਚਲ ਤੋਂ ਹੈ, ਤਾਂ ਪੰਜਾਬ ਤੋਂ ਹੋਰ ਕੋਈ ਨਹੀਂ ਹੈ ਸ਼ਾਇਦ।
ਨੰਗਲ ਤੋਂ ਪਹਿਲੀ ਵਾਰ ਬਣਿਆ ਫਾਈਟਰ ਪਾਇਲਟ ਦੇ ਵਿੱਚ?
ਨੰਗਲ ਤੋਂ ਜਿੰਨਾ ਮੈਂ ਸੁਣਿਆ ਸਰ ਕਿ ਏਅਰਫੋਰਸ 'ਚ ਹੈਗੇ ਆਫਸਰਸ, ਆਰਮੀ 'ਚ ਵੀ ਹੈਗੇ ਆਫਸਰਸ, ਬਟ ਏਅਰਫੋਰਸ ਜਿਹੜੇ ਆਫਸਰਸ ਹਲੇ ਤੱਕ ਹੈ ਉਹ ਗਰਾਊਂਡ ਡਿਊਟੀ ਵਾਲੇ ਹੈ, ਫਲਾਈਂਗ ਵਾਲਾ ਸ਼ਾਇਦ ਨਹੀਂ ਹੈ ਕੋਈ। ਮੈਨੂੰ ਕੋਈ ਆਈਡੀਆ ਨਹੀਂ ਇਹਦੇ ਬਾਰੇ, ਮੈਂ ਵੀ ਸੁਣਿਆ ਹੈ, ਮੈਨੂੰ ਨਹੀਂ ਪਤਾ ਇਹਦੇ ਬਾਰੇ, ਕੁਛ ਆਈਡੀਆ ਨਹੀਂ।
ਸਾਰੇ ਹੀ ਆ ਜਾਓ। ਨੈਪਕਿਨ ਲਿਆਓ ਭਈਆ ਆਪਣੇ।
ਖਾ ਲਓ ਮੈਮ, ਖਾ ਲਓ ਬਸ। ਸਰ, ਅੱਗੇ ਆ ਜਾਓ। ਓਕੇ ਭਾਜੀ।